ਪੋਜ਼ਿਟਿਵ, ਨੈਗੇਟਿਵ ਜਿਵੇਂ ਵੀ ਆ, ਉਹ ਲੋਕਾਂ ਤੱਕ ਪਹੁੰਚਦੀ ਆ। ਮੈਂ ਤੁਸੀਂ ਜਗ੍ਹਾ ਦਿੱਤੀ, ਪ੍ਰੈਸ ਕਲੱਬ ਚੰਡੀਗੜ੍ਹ ਨੇ ਸਾਨੂੰ ਆਪਣੀ ਗੱਲ ਦੱਸਣ ਦਾ ਮੌਕਾ ਦਿੱਤਾ, ਇਸ ਗੱਲ ਦੇ ਵੀ ਸਾਡੇ ਪ੍ਰਧਾਨ ਜੀ, ਸਾਰੀ ਕਮੇਟੀ ਦਾ ਮੈਂ ਬਹੁਤ ਧੰਨਵਾਦ ਹਾਂ। ਇੱਕ ਮਿੰਟ, ਅਸੀਂ ਸ਼ੁਰੂ ਕਰਕੇ ਫਿਰ ਆਪਾਂ ਸ਼ੁਰੂ ਕਰਾਂਗੇ। ਮੈਂ ਸਭ ਤੋਂ ਪਹਿਲਾਂ ਜਿਹੜੀ ਸਾਡੀ ਅੱਜ ਬਹੁਤ ਪੁਰਾਣਾ, ਮੈਂ ਉਹਦੇ ਬਾਰੇ ਕੱਲੀ ਕੱਲੀ ਗੱਲ ਦੱਸਣਾ ਚਾਹੁੰਦਾ ਹਾਂ, ਕਿਉਂਕਿ ਰੇਲਵੇ ਇੱਕ ਐਸਾ ਮਾਧਿਅਮ ਆ ਅੱਜ ਜਿਹੜਾ ਸਸਤਾ, ਤੇਜ਼ ਤੇ ਸੇਫ ਸਭ ਤੋਂ ਜ਼ਰੂਰੀ ਆ। ਕਿਸੇ ਵੇਲੇ ਠੀਕ ਸੀ, ਪੰਜਾਬ ਦਾ ਵਰਗਾ ਨੈਟਵਰਕ, ਰੋਡ ਨੈਟਵਰਕ ਕਿਤੇ ਨਹੀਂਗਾ, ਪਰ ਉਹ ਚੀਜ਼ਾਂ ਤੋਂ ਬਾਅਦ ਅੱਜ ਬਹੁਤ ਜ਼ਰੂਰਤ ਹੋ ਗਈ ਵੀ ਰੇਲਵੇ ਨੂੰ ਦੁਬਾਰਾ, ਤੇ ਮੇਰੇ ਵਰਗੇ ਇੱਕ ਪੰਜਾਬ ਦੇ ਨੌਜਵਾਨ ਨੂੰ ਮੌਕਾ ਨਰਿੰਦਰ ਮੋਦੀ ਜੀ ਨੇ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ, ਮੇਰੇ ਲੀਡਰ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਤੇ ਮੇਰੇ ਕੈਬਨਿਟ ਮੰਤਰੀ ਅਸ਼ਵਨੀ ਵੈਸ਼ਨਵ ਜੀ, ਜਿਨ੍ਹਾਂ ਦੀ ਮੈਂ ਸਮਝਦਾ ਪੰਜਾਬ ਲਈ ਕੋਈ ਕਿਸੇ ਕਿੰਤੂ ਪਰੰਤੂ ਨਹੀਂ, ਵੀ ਜੋ ਕਹੀਦਾ ਉਹ ਪੰਜਾਬ ਲਈ ਮਿਲ ਰਿਹਾ। ਤੇ ਮੈਂ ਥੋੜਾ ਜਿਹਾ ਜਲਦੀ ਇਹਦੇ ਲਾਈਨ ਬਾਰੇ ਸ਼ੁਰੂਆਤ ਜ਼ਰੂਰ ਕਰੂੰਗਾ, ਜਿਹੜੀ ਪੱਟੀ ਤੇ ਜਿਹੜੀ ਫਿਰੋਜ਼ਪੁਰ ਨੂੰ। ਹਾਂ, ਤੁਸੀਂ ਕਰੋ, ਸ਼ੁਰੂ ਕਰੋ। ਦੇਖੋ, ਇਹ ਤਕਰੀਬਨ ਸਭ ਤੋਂ ਪਹਿਲਾਂ, ਉਦੋਂ ਪਹਿਲਾਂ ਵੀ, ਪਰ ਦੋ ਹਜ਼ਾਰ ਅੱਠ ਦੇ ਵਿੱਚ ਸਭ ਤੋਂ ਪਹਿਲਾਂ ਇੱਕ ਚਿੱਠੀ ਲਾਲੂ ਪ੍ਰਸਾਦ ਯਾਦਵ ਜੀ ਉਦੋਂ ਮੰਤਰੀ ਸੀ, ਉਹਨਾਂ ਨੂੰ ਲਿਖੀ ਗਈ ਸੀ। ਉਹਦੇ ਬਾਰੇ ਮੈਂ ਡਿਟੇਲ ਤੁਹਾਨੂੰ ਦੱਸੂੰਗਾ, ਪਰ ਇਹ ਇਹ ਜਿਹੜਾ ਆਪਣਾ ਰੇਲ ਲਿੰਕ ਆ ਜਿਹੜਾ, ਇਹ ਅਸੀਂ ਇਹਦੀ ਤਿਆਰੀ ਅਸੀਂ ਇਹਦੀ ਤਿਆਰੀ ਕਰ ਲਈ ਸੀ, ਪਰ ਕਿਉਂਕਿ ਇਲੈਕਸ਼ਨ ਕੋਡ ਸੀਗਾ ਵੋਟਾਂ ਤੋਂ ਬਾਅਦ, ਕਿਉਂਕਿ ਤਰਨ ਤਾਰਨ ਜ਼ਿਲ੍ਹਾ ਹੈ ਜਿਹੜਾ ਉਹ ਪੱਟੀ ਕਿਉਂਕਿ ਤਰਨ ਤਾਰਨ ਜ਼ਿਲ੍ਹਾ ਹੈ ਜਿਹੜਾ ਉਹ ਪੱਟੀ ਤਹਿਸੀਲ ਆ ਉਹ ਚ ਪੈਂਦੀ ਹੈ, ਇਸ ਕਰਕੇ ਅਸੀਂ ਅਨਾਉਂਸ ਨਹੀਂ ਕੀਤਾ ਸੀ ਤੇ ਅੱਜ ਪੈ ਜਾਏਗਾ। ਤੇ ਜ਼ਿਲ੍ਹਾ ਫਿਰੋਜ਼ਪੁਰ, ਮੱਲਾਂ ਵਾਲਾ ਖਾਸ, ਇਹ ਅੱਠ ਪਿੰਡ ਨੇ ਜਿਹੜੇ ਜਿਹਦੀ ਜ਼ਮੀਨ ਆਉਣੀ ਆ। ਅੱਠ ਪਿੰਡ ਨੇ ਜਿਹੜੇ ਉਹ ਤਕਰੀਬਨ ਤਰਨ ਤਾਰਨ ਜ਼ਿਲ੍ਹੇ ਦੇ ਹੋਣਗੇ, ਚਾਰ ਪਿੰਡ ਨੇ ਜਿਹੜੇ ਉਹ ਫਿਰੋਜ਼ਪੁਰ ਜ਼ਿਲ੍ਹੇ ਦੇ ਹੋਣਗੇ। ਤੇ ਇਹਦੇ ਵਿੱਚ ਇੱਕ ਵੱਡਾ ਜਿਹੜਾ ਸਭ ਤੋਂ ਆ ਸਤਲੁਜ ਜਿਹੜਾ ਦਰਿਆ ਏ, ਜਿਹੜੀ ਰਿਵਰ ਆਪਣੀ, ਉਹ ਵਿੱਚ ਆਉਂਦੀ ਆ, ਤੇ ਇਹਦੇ ਕਰਕੇ ਇਹ ਕੱਲਾ ਹੀ ਜਿਹੜਾ ਏ ਤਕਰੀਬਨ ਚਾਰ ਸੌ ਕਰੋੜ ਰੁਪਏ ਦਾ ਤਕਰੀਬਨ ਇਹ ਇਹਦੇ ਉੱਤੇ ਬ੍ਰਿਜ ਬਣੇਗਾ, ਰੇਲਵੇ ਬ੍ਰਿਜ, ਜਿਹੜਾ ਬਹੁਤ ਵੱਡਾ ਮੈਂ ਸਮਝਦਾ ਇੱਕ ਉਪਲਬਧੀ ਆ ਸਾਡੀ। ਇਹਦੇ ਪਿੱਛੇ ਕੰਮ ਰੁਕਿਆ ਹੋਇਆ ਸੀ। ਤੇ ਮੈਂ ਅੱਗੇ ਜ਼ਰੂਰ ਸਲਾਈਡ ਆ ਜਿਹੜੀ ਉਹ ਦਿਖਾਉਣਾ ਚਾਹੂੰਗਾ ਇਸ ਤਰੀਕੇ ਦੇ ਨਾਲ ਇਹਦਾ ਫਾਇਦਾ ਕੀ ਕੀ ਆ। ਦੇਖੋ, ਆਪਾਂ ਕਹਿ ਦਿੰਨੇ ਆ ਵੀ ਪੋਰਟ ਤੋਂ ਬਗੈਰ ਕੁਝ ਨਹੀਂਗਾ। ਜੇ ਪੋਰਟਸ ਇਧਰਲੇ ਪਾਸੇ ਤਾਂ ਪਾਕਿਸਤਾਨ ਆ।
ਜ਼ਿਲ੍ਹਾ ਫਿਰੋਜ਼ਪੁਰ, ਮੱਲਾਂ ਵਾਲਾ ਖਾਸ। ਇਹ ਅੱਠ ਪਿੰਡ ਨੇ ਜਿਹੜੇ ਜਿਹਦੀ ਜ਼ਮੀਨ ਆਉਣੀ ਆ। ਅੱਠ ਪਿੰਡ ਨੇ ਜਿਹੜੇ ਉਹ ਤਕਰੀਬਨ ਤਰਨਤਾਰਨ ਜ਼ਿਲ੍ਹੇ ਦੇ ਹੋਣਗੇ, ਚਾਰ ਪਿੰਡ ਨੇ ਜਿਹੜੇ ਉਹ ਫਿਰੋਜ਼ਪੁਰ ਜ਼ਿਲ੍ਹੇ ਦੇ ਹੋਣਗੇ। ਤੇ ਇਹਦੇ ਵਿੱਚ ਇੱਕ ਵੱਡਾ ਜਿਹੜਾ ਸਭ ਤੋਂ ਆ ਸਤਲੁਜ ਜਿਹੜਾ ਦਰਿਆ ਏ, ਜਿਹੜੀ ਰਿਵਰ ਆਪਣੀ, ਉਹ ਵਿੱਚ ਆਉਂਦੀ ਆ। ਤੇ ਇਹਦੇ ਕਰਕੇ ਇਹ ਕੱਲਾ ਹੀ ਜਿਹੜਾ ਏ ਤਕਰੀਬਨ ਚਾਰ ਸੌ ਕਰੋੜ ਰੁਪਏ ਦਾ ਤਕਰੀਬਨ ਇਹ ਇਹਦੇ ਉੱਤੇ ਬ੍ਰਿਜ ਬਣੇਗਾ, ਰੇਲਵੇ ਬ੍ਰਿਜ, ਜਿਹੜਾ ਬਹੁਤ ਵੱਡਾ ਮੈਂ ਸਮਝਦਾ ਇੱਕ ਉਪਲਬਧੀ ਆ ਸਾਡੀ। ਇਹਦੇ ਪਿੱਛੇ ਕੰਮ ਰੁਕਿਆ ਹੋਇਆ ਸੀ। ਤੇ ਮੈਂ ਅੱਗੇ ਜ਼ਰੂਰ ਸਲਾਈਡ ਆ ਜਿਹੜੀ ਉਹ ਦਿਖਾਉਣਾ ਚਾਹੂੰਗਾ ਇਸ ਤਰੀਕੇ ਦੇ ਨਾਲ। ਇਹਦਾ ਫਾਇਦਾ ਕੀ ਕੀ ਆ? ਦੇਖੋ, ਆਪਾਂ ਕਹਿ ਦਿੰਨੇ ਆ ਵੀ ਪੋਰਟ ਤੋਂ ਬਗੈਰ ਕੁਝ ਨਹੀਂਗਾ। ਜੇ ਪੋਰਟਸ ਇਧਰਲੇ ਪਾਸੇ ਤਾਂ ਪਾਕਿਸਤਾਨ ਆ, ਜ਼ਮੀਨ ਆਉਣੀ ਆ। ਅੱਠ ਪਿੰਡ ਨੇ ਜਿਹੜੇ ਉਹ ਤਕਰੀਬਨ ਤਰਨਤਾਰਨ ਜ਼ਿਲ੍ਹੇ ਦੇ ਹੋਣਗੇ, ਚਾਰ ਪਿੰਡ ਨੇ ਜਿਹੜੇ ਉਹ ਫਿਰੋਜ਼ਪੁਰ ਜ਼ਿਲ੍ਹੇ ਦੇ ਹੋਣਗੇ। ਤੇ ਇਹਦੇ ਵਿੱਚ ਇੱਕ ਵੱਡਾ ਜਿਹੜਾ ਸਭ ਤੋਂ ਆ ਸਤਲੁਜ ਜਿਹੜਾ ਦਰਿਆ ਏ, ਜਿਹੜੀ ਰਿਵਰ ਆਪਣੀ, ਉਹ ਵਿੱਚ ਆਉਂਦੀ ਆ। ਤੇ ਇਹਦੇ ਕਰਕੇ ਇਹ ਕੱਲਾ ਹੀ ਜਿਹੜਾ ਏ ਤਕਰੀਬਨ ਚਾਰ ਸੌ ਕਰੋੜ ਰੁਪਏ ਦਾ ਤਕਰੀਬਨ ਇਹ ਇਹਦੇ ਉੱਤੇ ਬ੍ਰਿਜ ਬਣੇਗਾ, ਰੇਲਵੇ ਬ੍ਰਿਜ, ਜਿਹੜਾ ਬਹੁਤ ਵੱਡਾ ਮੈਂ ਸਮਝਦਾ ਇੱਕ ਉਪਲਬਧੀ ਆ ਸਾਡੀ। ਇਹਦੇ ਪਿੱਛੇ ਕੰਮ ਰੁਕਿਆ ਹੋਇਆ ਸੀ। ਤੇ ਮੈਂ ਅੱਗੇ ਜ਼ਰੂਰ ਸਲਾਈਡ ਆ ਜਿਹੜੀ ਉਹ ਦਿਖਾਉਣਾ ਚਾਹੂੰਗਾ ਇਸ ਤਰੀਕੇ ਦੇ ਨਾਲ। ਇਹਦਾ ਫਾਇਦਾ ਕੀ ਕੀ ਆ? ਦੇਖੋ, ਆਪਾਂ ਕਹਿ ਦਿੰਨੇ ਆ ਵੀ ਪੋਰਟ ਤੋਂ ਬਗੈਰ ਕੁਝ ਨਹੀਂਗਾ। ਜੇ ਪੋਰਟਸ ਇਧਰਲੇ ਪਾਸੇ ਤਾਂ ਪਾਕਿਸਤਾਨ ਆ, ਉਹ ਫਿਰੋਜ਼ਪੁਰ ਜ਼ਿਲ੍ਹੇ ਦੇ ਹੋਣਗੇ। ਤੇ ਇਹਦੇ ਵਿੱਚ ਇੱਕ ਵੱਡਾ ਜਿਹੜਾ ਸਭ ਤੋਂ ਆ ਸਤਲੁਜ ਜਿਹੜਾ ਦਰਿਆ ਏ, ਜਿਹੜੀ ਰਿਵਰ ਆਪਣੀ, ਉਹ ਵਿੱਚ ਆਉਂਦੀ ਆ। ਤੇ ਇਹਦੇ ਕਰਕੇ ਇਹ ਕੱਲਾ ਹੀ ਜਿਹੜਾ ਏ ਤਕਰੀਬਨ ਚਾਰ ਸੌ ਕਰੋੜ ਰੁਪਏ ਦਾ ਤਕਰੀਬਨ ਇਹ ਇਹਦੇ ਉੱਤੇ ਬ੍ਰਿਜ ਬਣੇਗਾ, ਰੇਲਵੇ ਬ੍ਰਿਜ, ਜਿਹੜਾ ਬਹੁਤ ਵੱਡਾ ਮੈਂ ਸਮਝਦਾ ਇੱਕ ਉਪਲਬਧੀ ਆ ਸਾਡੀ। ਇਹਦੇ ਪਿੱਛੇ ਕੰਮ ਰੁਕਿਆ ਹੋਇਆ ਸੀ। ਤੇ ਮੈਂ ਅੱਗੇ ਜ਼ਰੂਰ ਸਲਾਈਡ ਆ ਜਿਹੜੀ ਉਹ ਦਿਖਾਉਣਾ ਚਾਹੂੰਗਾ ਇਸ ਤਰੀਕੇ ਦੇ ਨਾਲ। ਇਹਦਾ ਫਾਇਦਾ ਕੀ ਕੀ ਆ? ਦੇਖੋ, ਆਪਾਂ ਕਹਿ ਦਿੰਨੇ ਆ ਵੀ ਪੋਰਟ ਤੋਂ ਬਗੈਰ ਕੁਝ ਨਹੀਂਗਾ। ਜੇ ਪੋਰਟਸ ਇਧਰਲੇ ਪਾਸੇ ਤਾਂ ਪਾਕਿਸਤਾਨ ਆ, ਸਤਲੁਜ ਜਿਹੜਾ ਦਰਿਆ ਏ, ਜਿਹੜੀ ਰਿਵਰ ਆਪਣੀ, ਉਹ ਵਿੱਚ ਆਉਂਦੀ ਆ। ਤੇ ਇਹਦੇ ਕਰਕੇ ਇਹ ਕੱਲਾ ਹੀ ਜਿਹੜਾ ਏ ਤਕਰੀਬਨ ਚਾਰ ਸੌ ਕਰੋੜ ਰੁਪਏ ਦਾ ਤਕਰੀਬਨ ਇਹ ਇਹਦੇ ਉੱਤੇ ਬ੍ਰਿਜ ਬਣੇਗਾ, ਰੇਲਵੇ ਬ੍ਰਿਜ, ਜਿਹੜਾ ਬਹੁਤ ਵੱਡਾ ਮੈਂ ਸਮਝਦਾ ਇੱਕ ਉਪਲਬਧੀ ਆ ਸਾਡੀ। ਇਹਦੇ ਪਿੱਛੇ ਕੰਮ ਰੁਕਿਆ ਹੋਇਆ ਸੀ। ਤੇ ਮੈਂ ਅੱਗੇ ਜ਼ਰੂਰ ਸਲਾਈਡ ਆ ਜਿਹੜੀ ਉਹ ਦਿਖਾਉਣਾ ਚਾਹੂੰਗਾ ਇਸ ਤਰੀਕੇ ਦੇ ਨਾਲ। ਇਹਦਾ ਫਾਇਦਾ ਕੀ ਕੀ ਆ? ਦੇਖੋ, ਆਪਾਂ ਕਹਿ ਦਿੰਨੇ ਆ ਵੀ ਪੋਰਟ ਤੋਂ ਬਗੈਰ ਕੁਝ ਨਹੀਂਗਾ। ਜੇ ਪੋਰਟਸ ਇਧਰਲੇ ਪਾਸੇ ਤਾਂ ਪਾਕਿਸਤਾਨ ਆ, ਕੱਲਾ ਹੀ ਜਿਹੜਾ ਏ ਤਕਰੀਬਨ ਚਾਰ ਸੌ ਕਰੋੜ ਰੁਪਏ ਦਾ ਤਕਰੀਬਨ ਇਹਦੇ ਉੱਤੇ ਬ੍ਰਿਜ ਬਣੇਗਾ, ਰੇਲਵੇ ਬ੍ਰਿਜ, ਜਿਹੜਾ ਬਹੁਤ ਵੱਡਾ ਮੈਂ ਸਮਝਦਾ ਇੱਕ ਉਪਲਬਧੀ ਆ ਸਾਡੀ। ਇਹਦੇ ਪਿੱਛੇ ਕੰਮ ਰੁਕਿਆ ਹੋਇਆ ਸੀ ਤੇ ਮੈਂ ਅੱਗੇ ਜ਼ਰੂਰ ਸਲਾਈਡ ਆ ਜਿਹੜੀ ਉਹ ਦਿਖਾਉਣਾ ਚਾਹੂੰਗਾ ਇਸ ਤਰੀਕੇ ਦੇ ਨਾਲ ਇਹਦਾ ਫਾਇਦਾ ਕੀ ਕੀ ਆ। ਦੇਖੋ, ਆਪਾਂ ਕਹਿ ਦਿੰਨੇ ਆ ਵੀ ਪੋਰਟ ਤੋਂ ਬਗੈਰ ਕੁਝ ਨਹੀਂਗਾ। ਜੇ ਪੋਰਟਸ ਇਧਰਲੇ ਪਾਸੇ ਤਾਂ ਪਾਕਿਸਤਾਨ ਆ ਹੈਗਾ, ਰੇਲਵੇ ਬ੍ਰਿਜ ਜਿਹੜਾ ਬਹੁਤ ਵੱਡਾ ਮੈਂ ਸਮਝਦਾ ਇੱਕ ਉਪਲਬਧੀ ਆ ਸਾਡੀ। ਇਹਦੇ ਪਿੱਛੇ ਕੰਮ ਰੁਕਿਆ ਹੋਇਆ ਸੀ ਤੇ ਮੈਂ ਅੱਗੇ ਜ਼ਰੂਰ ਸਲਾਈਡ ਆ ਜਿਹੜੀ ਉਹ ਦਿਖਾਉਣਾ ਚਾਹੂੰਗਾ ਇਸ ਤਰੀਕੇ ਦੇ ਨਾਲ ਇਹਦਾ ਫਾਇਦਾ ਕੀ ਕੀ ਆ। ਦੇਖੋ, ਆਪਾਂ ਕਹਿ ਦਿੰਨੇ ਆ ਵੀ ਪੋਰਟ ਤੋਂ ਬਗੈਰ ਕੁਝ ਨਹੀਂਗਾ। ਜੇ ਪੋਰਟਸ ਇਧਰਲੇ ਪਾਸੇ ਤਾਂ ਪਾਕਿਸਤਾਨ ਆ, ਉਪਲਬਧੀ ਆ ਸਾਡੀ। ਇਹਦੇ ਪਿੱਛੇ ਕੰਮ ਰੁਕਿਆ ਹੋਇਆ ਸੀ ਤੇ ਮੈਂ ਅੱਗੇ ਜ਼ਰੂਰ ਸਲਾਈਡ ਆ ਜਿਹੜੀ ਉਹ ਦਿਖਾਉਣਾ ਚਾਹੂੰਗਾ ਇਸ ਤਰੀਕੇ ਦੇ ਨਾਲ ਇਹਦਾ ਫਾਇਦਾ ਕੀ ਕੀ ਆ। ਦੇਖੋ, ਆਪਾਂ ਕਹਿ ਦਿੰਨੇ ਆ ਵੀ ਪੋਰਟ ਤੋਂ ਬਗੈਰ ਕੁਝ ਨਹੀਂਗਾ। ਜੇ ਪੋਰਟਸ ਇਧਰਲੇ ਪਾਸੇ ਤਾਂ ਪਾਕਿਸਤਾਨ ਆ, ਪੋਰਟ ਤੋਂ ਬਗੈਰ ਕੁਝ ਨਹੀਂਗਾ। ਜੇ ਪੋਰਟਸ ਇਧਰਲੇ ਪਾਸੇ ਤਾਂ ਪਾਕਿਸਤਾਨ ਆ, ਭੀੜ ਪੈਂਦੀ ਆ ਤਾਂ ਸਭ ਤੋਂ ਵੱਧ ਬਾਰਡਰ ਨੂੰ ਜਦੋਂ ਸਾਡੀ ਫੌਜ ਦੀ ਮੂਵਮੈਂਟ ਹੋਣੀ ਆ, ਹੋਰ ਚੀਜ਼ਾਂ ਦੀ ਹੋਣੀ ਆ, ਤੇ ਉਹਦੇ ਲਈ ਇਹ ਲਾਈਨ ਆ ਜਿਹੜੀ ਨਾਲ ਦੀ ਨਾਲ ਸਾਨੂੰ ਕੋਈ ਇਸ਼ੂ, ਕੋਈ ਪ੍ਰੋਬਲਮ ਨਹੀਂ ਆਏਗੀ। ਇੱਕ ਲਾਈਨ ਤਾਂ ਜਾਂਦੀ ਉਹ ਜਾਂਦੀ ਹੈ ਜਿਹੜੀ ਸਿੱਧੀ ਆਪਣੀ ਜਲੰਧਰੋਂ ਅੰਮ੍ਰਿਤਸਰ ਹੋ ਕੇ, ਇਹ ਦੂਜੀ ਲਾਈਨ ਓਡੀ ਵੱਡੀ ਹੀ ਲਾਈਨ ਆ ਜਿਹੜੀ ਇਹ ਲਾਈਨ ਬਣੇਗੀ ਜਿਹੜੀ ਫਿਰੋਜ਼ਪੁਰ ਤੱਕ ਸਿੱਧੀ, ਉਦੋਂ ਬਾਅਦ ਰਾਜਸਥਾਨ ਤੋਂ ਗੁਜਰਾਤ ਕਾਂਡਲਾ ਪੋਰਟ ਆ, ਹੋਰ ਵੱਡੇ ਵੱਡੇ ਪੋਰਟ ਨੇ, ਐਂ ਮਹਾਰਾਸ਼ਟਰ ਦੇ ਪੋਰਟ ਨੇ, ਜਿੱਥੇ ਜਾ ਕੇ ਇਹ ਸਾਨੂੰ ਫਾਇਦਾ ਹੋਣਾ ਸਭ ਤੋਂ ਵੱਡਾ। ਤੇ ਤੁਸੀਂ ਹੈਰਾਨ ਹੋਵੋਗੇ, ਮੈਂ ਦਿਖਾਉਣਾ ਚਾਹੁੰਦਾ ਥੋੜਾ ਵੀ ਕਿੰਨੇ ਚਿਰ ਦਾ ਇਹ ਕੰਮ। ਐਵੇਂ ਲੋਕ ਕਹਿਣਗੇ ਜੀ ਹੁਣ ਜੇ ਪੋਰਟ ਦਾ ਨਾਮ ਆ ਗਿਆ ਤਾਂ ਕਿਸੇ ਬੰਦਿਆਂ ਦਾ ਦੋ ਨੌ ਲੈ ਲੈਣਗੇ ਜੀ। ਸਾਡੇ ਇਹੋ ਜਿਹੇ ਵੀ ਨੈਗੇਟਿਵ ਲੋਕ ਬੜੇ ਹੋਏ ਆ ਵੀ ਇਹ ਤਾਂ ਜੀ ਤਾਂ ਕੀਤਾ ਗਿਆ। ਇਹ ਤਾਂ ਦੋ ਹਜ਼ਾਰ ਅੱਠ ਦੀ ਤਾਂ ਪਹਿਲੀ ਵਾਰੀ ਇਹ ਗੱਲ ਆਈ। ਉਦੋਂ ਪਹਿਲਾਂ ਇਹ ਇੱਕ ਚਿੱਠੀ ਪ੍ਰਕਾਸ਼ ਸਿੰਘ ਬਾਦਲ ਸਾਹਿਬ ਹੁਣਾਂ ਨੇ ਲਿਖੀ ਉਸ ਵੇਲੇ। ਉਦੋਂ ਬਾਅਦ ਉਹ ਚਿੱਠੀਆਂ ਕੈਪਟਨ ਅਮਰਿੰਦਰ ਸਿੰਘ ਜੀ ਲਿਖਦੇ ਰਹੇ, ਪਵਨ ਬੰਸਲ ਜੀ ਮੰਤਰੀ ਰਹੇ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ, ਮੋਂਟੇਕ ਸਿੰਘ ਆਹਲੂਵਾਲੀਆ, ਮੈਂ ਤੁਹਾਨੂੰ ਸਾਰੀਆਂ ਚਿੱਠੀਆਂ ਦਿਖਾਊਂਗਾ, ਉਹਨਾਂ ਨੇ।